ਆਪੇ ਮੇਲੇ ਜੇ ਵਡਿਆਈ, ਗੁਰ ਪ੍ਰਸਾਦੀ ਕੀਮਤ ਪਾਈ। ਪਕ ਪੂਰਕ ਮਨ ਹਾਟੀ। ਪਖੰਡ ਧਰਮ ਪ੍ਰੀਤ ਨਹੀਂ ਹਰ ਸੋ, ਗੁਰ ਸ਼ਬਦ ਮਹਾਰਥ ਪਾਇਆ।
ਤੈਨੂੰ ਤਾਂ ਫੋਟੋ ਹੀ ਨਹੀਂ ਖਿੱਚਣੀ ਆਉਂਦੀ। ਹਾਂ, ਉਹ ਘੈਂਟ ਬਣਦੀ ਆ ਉਹ ਗੱਲਬਾਤ।
ਉਦਰ ਦੇ ਗਰਹਿ ਮਨ ਮਾਨਿਆ, ਗੁਰ ਸ਼ਬਦੀ ਲਵ ਬ੍ਰਹਮ ਪਛਾਨਿਆ।
ਸਾਹਮਣੇ ਬਣਾ ਕੇ ਲਿਆਣਾ।
ਨਾਨਕ ਆਤਮ ਰਾਮ ਸੁਹਾਇਆ, ਗੁਰ ਸਤਿਗੁਰ ਲਖ ਲਖਾਇਆ।
ਡਰੀ ਨਾ, ਛੱਡਣਾ ਨਹੀਂ ਲਾਦਾ ਤਾਂ ਹੈਗਾ, ਡਰੇਗਾ।
ਇੱਧਰ ਨੂੰ ਛੱਡੀ ਛੱਡੇਗਾ ਬਸ ਮੈਂ ਕਹਿੰਦੀ ਇੱਧਰ ਨੂੰ ਇੱਧਰ ਮੰਦਰ ਆ।
ਟਾਈਮ ਦੇਖਣੀ ਮੈਂ ਕਰਦੀ ਉੱਪਰ ਵੀ ਦਿਖਾ ਦੀ।
ਹੁੰਦਾ ਹੈਗਾ।
ਓਏ, ਮੈਂ ਬਣਾਈ ਮੇਰੀ ਤਿੰਨ ਜ਼ੀਰੋ ਸੱਤ।
ਮੇਰੀ ਵੀ ਲੈਣੀ, ਫਿਰ ਦੂਜੇ ਪਟਾਕਾ ਮੈਂ ਲਾਉਂਗਾ। ਲਵੋ ਜੀ, ਲੈ ਲਓ ਜਾ ਕੇ।
ਬਸ।
ਸਾਡੀ ਵੀ ਬਣਾ ਦੇ, ਉਧਰੋਂ ਬਣਾ ਦੇ ਐਂ।
ਸੇਵ ਕਰ ਦੇ। ਤੇਰੀ।
ਕਰਾਂਗੇ ਅਸੀਂ, ਪਰਮੇਸ਼ਰ ਦੇ ਗੁਣ ਗਾਵਾਂਗੇ। ਉਹਨੂੰ ਕਹੋ ਵੀ ਆਪਣਾ ਧਰਮ ਤਮਾਸ਼ਾ ਬੰਦ ਕਰ ਦੇ, ਨਹੀਂ ਤੇ ਫਿਰ ਤੁਸੀਂ ਉਹਨੂੰ ਕੋਈ ਸਜ਼ਾ ਸੁਣਾਓ। ਹੁਣ ਰਾਜਾ ਕਹਿਣ ਲੱਗਿਆ ਵੀ ਇਹ ਧਰਮ ਦਾ ਮਾਮਲਾ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਹਾਂ, ਮੈਂ ਇੱਕ ਫੈਸਲਾ, ਉਹ ਕਹਿੰਦਾ, ਕਰ ਸਕਦਾ। ਕੀ? ਕਹਿੰਦਾ, ਗੰਗਾ ਦੇ ਪਰਲੇ ਪਾਰ ਮੂਰਤੀਆਂ ਰੱਖਾਂਗੇ, ਤੁਹਾਡੇ ਆਵਾਜ਼ ਮਾਰਨ ਤੋਂ ਆਉਣਗੀਆਂ, ਤੁਸੀਂ ਸੇਵਾ ਕਰ ਲਿਓ। ਰਵਿਦਾਸ ਦੀ ਆਵਾਜ਼ ਮਾਰਨ ਤੋਂ ਆਉਣਗੇ, ਰਵਿਦਾਸ ਸੇਵਾ ਕਰ ਲੂ। ਜੇ ਦੋਨਾਂ ਦੀ ਆਵਾਜ਼ ਮਾਰੇ ਤੋਂ ਨਾ ਆਈਆਂ, ਕਹਿੰਦਾ ਦੋਨਾਂ ਨੂੰ ਵੱਲ ਦਵਾਂਗਾ ਜੀ। ਕੀ ਆਖੋ ਸਤਨਾਮ। ਦੋਨੇ ਆਪੋ ਆਪਣੇ ਘਰੇ। ਹੁਣ ਗੁਰਮੁਖ ਪਿਆਰਿਓ, ਰਵਿਦਾਸ ਨੂੰ ਵੀ ਬੁਲਾਇਆ, ਫੈਸਲਾ ਸੁਣਾਇਆ। ਭਗਤ ਰਵਿਦਾਸ ਕਹਿੰਦੇ, ਮਹਾਰਾਜ ਸਤ ਵਚਨ। ਉਹ ਦਿਨ ਆਇਆ ਗੁਰਮੁਖ ਪਿਆਰਿਓ ਜਿਹੜਾ ਰਾਜੇ ਨੇ ਮਿੱਥਿਆ ਸੀ। ਰਾਜਾ ਨਾਗਰਮਲ ਹਾਥੀ ਉੱਤੇ ਸਵਾਰ ਹੁੰਦੇ, ਉੱਤੇ ਸੋਨੇ ਦਾ ਛਤਰ ਹੈ, ਨੌਕਰ ਚਾਕਰ ਅਹਿਲਕਾਰ ਨਾਲ ਨੇ, ਸਾਰੀ ਪ੍ਰਜਾ।
ਆਓ ਭਾਈ, ਕਥਾ ਵਿਚਾਰਾਂ ਬਹੁਤ ਲੰਬੀਆਂ ਨੇ, ਇਹ ਤੇ ਸਮੁੰਦਰ ਨੇ ਇਹਨਾਂ ਦਾ। ਕੀਤੀ, ਪਰਮੇਸ਼ਰ ਦਾ ਨਾਮ ਜਪਿਆ, ਉਹ ਆਪ ਤਰ ਗਏ। ਗੁਰਮੁਖ ਪਿਆਰਿਓ, ਉਹ ਸਮੇਂ ਦੇ ਰਾਜੇ ਮਹਾਰਾਜਿਆਂ ਨੂੰ ਕੋਈ ਨਹੀਂ ਜਾਣਦਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਨ੍ਹਾਂ ਨਾਮ ਜਪਿਆ ਉਹ ਸਦੀ ਰਹਿਣਗੇ। ਗੋਬਿੰਦ ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਆਓ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਭਗਤ ਰਵਿਦਾਸ ਦੇ ਅਵਤਾਰ ਪੁਰਬ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਵਣ। ਸੋ ਆਓ ਆਪਾਂ ਹੁਣ ਆਨੰਦ ਸਾਹਿਬ ਦੀ ਬਾਣੀ ਪੜਾਂਗੇ। ਪ੍ਰਬੰਧਕ ਵੀਰਾਂ ਦਾ ਪ੍ਰਬੰਧਕ ਵੀਰਾਂ ਦਾ ਔਰ ਇਹਨਾਂ ਦਾ ਵੀ ਧੰਨਵਾਦ, ਔਰ ਜੋ ਪ੍ਰਬੰਧਕ ਵੀਰ ਨੇ ਉਹਨਾਂ ਦਾ ਵੀ ਧੰਨਵਾਦ। ਰਾਮ ਕਲੀ ਮਹਲਾ ਤੀਜਾ। ਆਨੰਦ ਰਾਗ ਰਤਨ ਪਰਵਾਰ ਭਈਆ, ਸ਼ਬਦ ਗਾਵ ਆਇਆ। ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲ, ਹਰ ਨਾਲ ਰਹੋ ਤੂੰ ਮਨ ਮੇਰੇ। ਸਾਚ ਵਿਸਰਿਆ ਕਿਆ ਨਾਹੀ ਕਰ ਤੇਰੇ। ਆਂਦੇ ਰਹੇ ਸਤਿਗੁਰੂ ਸਾਡਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਆਗੇ ਸ਼ਬਦ ਕਰੇ। ਕਹੈ ਨਾਨਕ ਸਾਚਾ ਨਾਮ ਮੇਰਾ ਆਧਾਰ। ਹਰ।